ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਆਪਾਂ ਧੁੱਪ ਵੀ ਵਧੀਆ ਮੌਸਮ ਆ ਤੇ ਟਾਈਮ ਕੱਢਿਆ ਬਾਈ ਜੀ। ਵੈਸੇ ਤਾਂ ਉਰੇ ਕਨੇਡਾ ਦੇ ਵਿੱਚ ਟਾਈਮ ਹੁੰਦਾ ਹੀ ਨਹੀਂ, ਮਸ਼ੀਨਾਂ ਵਾਂਗੂ ਕੰਮ ਕਰਨਾ ਪੈਂਦਾ ਬੰਦਿਆਂ ਨੂੰ। ਆਂਟੀ ਵੀ ਹੱਸਦੀ ਹੈ।
ਮਸ਼ੀਨਾਂ ਵਾਂਗੂ ਕੰਮ ਕਰਨਾ।
ਮਸ਼ੀਨਾਂ ਵਾਂਗੂ ਕੰਮ ਕਰਨਾ ਪੈਂਦਾ, ਬਟ ਫਿਰ ਵੀ ਟਾਈਮ ਕੱਢ ਕੇ ਅਸੀਂ ਕਦੇ ਕਦਾਈ ਵੀਡੀਓ ਬਣਾ ਲੈਂਦੇ ਹਾਂ।
We are filming this one.
ਤੇ ਫਿਰ ਵੀ ਅਸੀਂ ਕਦੇ ਕਦਾਈ ਵੀਡੀਓ ਬਣਾ ਲੈਂਦੇ ਹਾਂ। ਤੇ ਅੱਜ ਦੱਸਣ ਲੱਗੇ ਇੱਕ ਬੰਦੇ ਦੀ ਹੱਡ ਬੀਤੀ ਗੱਲ, ਦਿਲ ਦੀ ਸਟੋਰੀ, ਜਿਹਤੇ ਕਿ ਸੁਣ ਕੇ ਵੀ ਬਈ ਰੋਣਾ ਆ ਜਾਂਦਾ ਬੰਦੇ ਨੂੰ। ਤੇ ਬਾਈ ਆਪਾਂ ਨੂੰ ਉਹ ਮਿਲੀ ਸੀਗਾ। ਤੇ ਬਾਈ ਹੈਗਾ ਜਲੰਧਰ ਏਰੀਏ ਤੋਂ, ਹੋਰ ਵੀਰ ਆ ਮੁੰਡਾ। ਤੇ 6 ਕੁ ਮਹੀਨੇ ਪਹਿਲਾਂ ਮੈਨੂੰ ਲੱਗਦਾ ਆਇਆ ਬਾਈ ਉਹ। ਤੇ ਬਾਈ ਨੂੰ ਕਿਸੇ ਏਜੰਟ ਨੇ ਰੁਪਈਆ ਉਹ ਤੋਂ 30 ਲੱਖ ਲੈ ਲਿਆ ਬਾਈ ਤੋਂ। ਕਿਸੇ ਏਜੰਟ ਨੇ ਨਾ ਕਨੇਡਾ ਦੇ, ਕਹਿੰਦਾ ਵੀ ਤੈਨੂੰ ਭੇਜ ਦੂੰਗਾ, ਇੱਥੇ ਫਾਰਮਿੰਗ ਦਾ ਕੰਮ ਦਵਾਤਾ। ਫਾਰਮਿੰਗ ਦੇ ਵੀਜ਼ੇ 'ਤੇ ਭੇਜਿਆ, ਕੰਮ ਤਾਂ ਕੀ ਦਵਾਉਣਾ ਸੀ, ਜਿੱਦਾਂ ਫਾਰਮਿੰਗ ਹੁੰਦਾ, ਉਹਨੂੰ ਫਾਰਮਿੰਗ ਦੇ ਵੀਜ਼ੇ 'ਤੇ ਅਪਲਾਈ ਕਰਵਾਤਾ ਤੇ ਉਹਦਾ ਮੁੰਡੇ ਦਾ ਵੀਜ਼ਾ ਆ ਗਿਆ। ਹੁਣ ਇਹ ਦੱਸਣ ਦੀ ਗੱਲ ਇਹ ਹੈ ਵੀ ਬਾਈ ਦਾ ਵੀਜ਼ਾ ਆ ਗਿਆ। ਬਾਈ ਇੱਕ ਤਾਂ ਇਹ ਆ ਵੀ ਜਿਹੜੇ ਬਾਈ ਨੇ ਵੀਜ਼ਾ ਲਵਾਇਆ, ਅਪਲਾਈ ਕੀਤਾ, ਉਹ ਬਾਈ ਜਮਾਂ ਹੀ ਪੜ੍ਹਿਆ ਲਿਖਿਆ ਨਹੀਂ ਹੈਗਾ। ਆਪਣਾ ਘਰੋਂ ਦੇਸੀ ਮੁੰਡਾ ਕਹਿ ਲਾ ਪਿੰਡਾਂ ਵਾਲਾ, ਵੀ ਪੜ੍ਹਿਆ ਲਿਖਿਆ ਨਹੀਂ ਬਾਈ, ਬਾਹਰ ਅੰਦਰ ਵੀ ਨਹੀਂ ਗਿਆ, ਇੱਕ ਸਿੱਧਰਾ ਜਿਹਾ ਮੰਨ ਲਾ ਵੀ ਸਿੱਧੇ ਜਿਹੇ ਸੁਭਾਅ ਵਾਲਾ ਦੇਸੀ ਮੁੰਡਾ।
ਸਿੱਧਾ ਦਾ ਕਾਹਨੂੰ ਕਹਿਣਾ।
ਨਹੀਂ, ਸਿੱਧਾ ਨਹੀਂ, ਆਪਾਂ ਸਿੱਧੇ ਜਿਹੇ ਸੁਭਾਅ ਵਾਲਾ ਦੇਸੀ ਮੁੰਡਾ ਹੋ ਗਿਆ ਨਾ, ਬਾਹਰ ਅੰਦਰ ਵੀ ਨਹੀਂ ਗਿਆ, ਬਾਈ ਨੂੰ ਇੰਨੀ ਨੌਲੇਜ ਵੀ ਨਹੀਂ ਹੈਗੀ। ਤੇ ਉਹਦਾ ਵੀਜ਼ਾ ਆ ਗਿਆ, ਏਜੰਟ ਨੇ 30 ਲੱਖ ਲੈ ਲਿਆ। ਉਹਨੂੰ ਬਾਈ ਨੂੰ ਕਿਹਾ ਤਾਂ ਇਹ ਸੀਗਾ ਵੀ ਤੈਨੂੰ ਜਾਣ ਸਾਰ ਕੰਮ ਮਿਲੂ, ਐਂ ਪੇ ਮਿਲੂਗਾ। ਹੁਣ ਉਹ ਭਰੋਸਾ ਕਰਕੇ ਬਾਈ ਇੰਡੀਆ ਤੋਂ ਆ ਜਾਂਦੇ, ਆਪਾਂ ਨੂੰ ਕਿਹੜਾ ਪਤਾ ਹੁੰਦਾ ਵੀ ਏਜੰਟ, ਆਪਾਂ ਤਾਂ ਇਹ ਕਹਿ ਦਿੰਦੇ ਚਲੋ ਏਜੰਟ ਕਹਿੰਦਾ ਜੋ ਸੱਚ ਹੀ ਕਹਿੰਦਾ, ਕੰਮ ਮਿਲੂਗਾ ਹੀ। ਤੇ ਬਾਈ ਦਾ ਵੀਜ਼ਾ ਆ ਗਿਆ, ਬਾਈ ਨੇ ਪਾਰਟੀਆਂ ਪੂਰਟੀਆਂ ਕੀਤੀਆਂ। ਹੁਣ ਖੁਸ਼ੀ ਸੀ ਵੀ ਕਨੇਡਾ ਜਾ ਰਿਹਾ ਮੁੰਡਾ। ਤੇ ਬਾਪੂ ਦੇ ਬਾਈ 4 ਕਿੱਲੇ ਜ਼ਮੀਨ ਦੇ ਸੀ, ਉਹ ਦੱਸਦਾ, ਕਹਿੰਦਾ ਬਾਈ 4 ਕਿੱਲੇ ਜ਼ਮੀਨ ਦੇ ਸੀ, ਮੈਂ ਚਾਰ ਦੇ ਚਾਰ ਗਹਿਣੇ ਧਰਾ ਤੇ ਬਾਪੂ ਤੋਂ। ਚਾਰੇ ਕਿੱਲੇ ਬਾਈ ਉਹਨੇ 30 ਲੱਖ 'ਚ, ਪਤਾ ਨਹੀਂ ਦੇਖੋ ਜਿੰਨੇ 'ਚ ਵੀ, 30 'ਚ ਕਹਿੰਦਾ ਬਾਈ ਗਹਿਣੇ ਧਰਾ ਤੇ 4 ਕਿੱਲੇ, ਜਲੰਧਰ ਦੀ ਧਰਤੀ ਤੇ 4 ਕਿੱਲੇ ਗਹਿਣੇ ਧਰ ਕੇ ਆ ਗਿਆ। ਉਹਨੂੰ ਐਂ ਸੀ ਬਾਈ ਚਲੋ ਜਿਹੜਾ ਚੱਕਾਂਗੇ 30 ਲੱਖ ਰੁਪਈਆ ਮੋੜ ਦਾਂਗੇ। ਤੇ ਇਕੱਲੇ ਹੀ ਮੁੰਡਾ ਸੀਗਾ ਘਰੇ, ਹੋਰ ਕੋਈ ਹੈ ਨਹੀਂ ਗੇ, ਤੇ ਜਾਂ ਉਹਦਾ ਮਾਂ ਤੇ ਪਿਓ ਆ। ਤੇ ਗਹਿਣੇ ਧਰ ਕੇ ਬਾਈ ਜ਼ਮੀਨ ਉਹ ਕਨੇਡਾ ਪਹੁੰਚ ਗਿਆ। ਕਨੇਡਾ ਪਹੁੰਚਿਆ, ਉਹਨੇ ਥੋੜ੍ਹੇ ਦਿਨ ਕਹਿੰਦਾ ਬਾਈ ਮੈਨੂੰ ਤਾਂ ਇਹ ਨਹੀਂ ਪਤਾ ਵੀ ਕਿਹੜੀ ਕੰਪਨੀ 'ਚ ਆਇਆ, ਕਹਿੰਦਾ ਮੈਂ ਉਰੇ, ਚਲੋ ਉਰੇ ਹੈਗੇ ਸੀ ਮੁੰਡੇ, ਕਹਿੰਦਾ ਬਾਈ ਮੈਨੂੰ ਕਮਰਾ ਕੁਮਰਾ ਕਿਰਾਏ 'ਤੇ ਮਿਲ ਗਿਆ ਉਰੇ ਨਾਲ ਰਹਿਣ ਨੂੰ। ਕਹਿੰਦਾ ਮੈਨੂੰ ਤਾਂ ਐਂ ਸੀ ਵੀ ਮੈਨੂੰ ਕੋਈ ਕੰਪਨੀ ਲੈਣ ਆਊਗੀ, ਵੀ ਕੰਪਨੀ ਕੰਮ ਦੇਊਗੀ। ਕਹਿੰਦਾ ਬਾਈ ਉਰੇ ਕੋਈ ਕੰਪਨੀ ਲੈਣ ਨਹੀਂ ਆਈ, ਕਿਸੇ ਨੇ ਮੈਨੂੰ ਕੰਮ ਤਾਂ ਦੂਰ, ਜਦੋਂ ਲੈਣ ਹੀ ਨਹੀਂ ਆਈ, ਕੰਮ ਤਾਂ ਦੂਰ ਦੀ ਗੱਲ ਆ ਬਾਈ ਦੇਣਗੇ। ਤੇ ਕਹਿੰਦਾ ਮੈਂ ਕਾਫੀ ਦਿਨ ਰਹਿ ਗਿਆ ਬਈ, ਇੱਧਰ ਟੱਕਰਾਂ ਟੁੱਕਰਾਂ ਮਾਰੀਆਂ, ਇੱਧਰ ਮਾਰੀਆਂ ਮਾੜਾ ਮੋਟਾ। ਹੁਣ ਬਾਈ ਥੋੜ੍ਹਾ ਜਿਹਾ ਹੈ ਵੀ ਦੇਸੀ ਆ ਪਿੰਡਾਂ ਵਾਲਾ। ਆਰਡਰ ਦੇਖ ਲਈਏ ਮਾੜਾ ਜਿਹਾ, ਬਣਦਾ ਹੈ ਨਾ।
ਬਣਦਾ?
ਆਹੋ।
ਚਲੋ ਬਣਦਾ ਚੱਕਣਾ। ਤੇ ਗੱਲ ਮੁਕਾ ਕੇ ਇਹ ਆ ਵੀਰੋ, ਬਾਈ ਨੇ ਉਰੇ ਆ ਗਿਆ ਬਾਈ, ਉਰੇ ਆਉਣ ਤੋਂ ਬਾਅਦ ਉਹਨੂੰ ਕੋਈ ਵੀ ਕੰਮ ਨਹੀਂ ਮਿਲਿਆ ਬਾਈ। ਹੁਣ ਜਿਹੜਾ ਉਰੇ ਬਈ ਮਹੀਨੇ ਦਾ ਘੱਟੋ ਘੱਟ 50-60 ਹਜ਼ਾਰ ਖਰਚਾ ਤਾਂ ਹੈਗੀ ਆ, ਘੱਟੋ ਘੱਟ ਆ, ਚਾਹੇ ਤੂੰ ਕਿੰਨਾ ਹੀ ਆਪਾਂ ਬੋਚ ਲਈਏ, 50-60 ਹਜ਼ਾਰ ਖਰਚਾ ਹੈਗੀ ਹੈਗਾ ਬਾਈ। ਤੇ ਗੱਲ ਬਾਈ ਉਹਨੂੰ ਕੋਈ ਕੰਮ ਨਹੀਂ ਮਿਲਿਆ ਉਰੇ। ਹੁਣ ਵਿਚਾਰਾ ਉਹ ਘਰੋਂ ਫੇਰ ਪੈਸੇ, ਉਹਦੇ ਘਰੋਂ ਪਿਓ ਉਹਦਾ ਫੇਰ ਵਿਚਾਰਾ ਕਿਧਰੋਂ ਨਾ ਕਿਧਰੋਂ ਪੈਸੇ ਕਰਕੇ ਉਹਨੂੰ ਭੇਜ ਰਿਹਾ। 6 ਮਹੀਨੇ ਹੋ ਗਏ, ਕੋਈ ਵੀ ਕੰਮ ਨਹੀਂ ਮਿਲਿਆ। ਜੇ ਸਾਨੂੰ ਦੱਸਿਆ ਬਈ ਜੇ ਉਹ ਦਿਹਾੜੀ 'ਤੇ ਗਿਆ ਵੀ ਆ, ਕੋਈ ਮੁੰਡਾ ਮੰਡਾ ਲੈ ਕੇ ਉਹਨੂੰ ਕਿਤੇ ਦਿਹਾੜੀ 'ਤੇ ਵਗ ਗਿਆ ਤਾਂ ਬਾਈ ਉਹਨੂੰ ਪੈਸੇ ਨਹੀਂ ਮਿਲਦੇ ਇੱਕ ਵੀ ਰੁਪਈਆ। ਤੇ ਦਿਹਾੜੀ 'ਤੇ ਉਹਨੂੰ ਇੱਕ ਵੀ ਰੁਪਈਆ ਨਹੀਂ ਮਿਲਦਾ, ਵਿਚਾਰਾ ਫਰੀ ਕੰਮ ਕਰਕੇ ਆਇਆ ਇਹਦਾ। ਤੇ ਹੁਣ ਨਾ ਉਹਨੂੰ ਕੋਈ ਬਈ ਡਿਲੀਵਰੀਆਂ ਕਰਨੀਆਂ ਆਉਂਦੀਆਂ ਨੇ ਡੋਰ ਡੈਸ਼। ਤੇ ਹੁਣ ਸਾਨੂੰ ਕਹਿ ਰਿਹਾ ਉਹ, ਕਹਿੰਦਾ ਬਈ, ਕਹਿੰਦਾ ਮੈਂ ਵੀਜ਼ਾ, ਕਹਿੰਦਾ ਵਕੀਲ ਨਾਲ ਗਿਆ ਸੀਗਾ, ਵਕੀਲ ਕਹਿੰਦਾ ਮੈਂ ਤੈਨੂੰ ਓਪਨ ਵੀਜ਼ਾ ਦਵਾਉਣਾ ਹੁਣ। ਤੇ ਹੁਣ ਉਹਨੂੰ 4 ਮਹੀਨੇ ਵਕੀਲ ਨੇ ਲਾਰਿਆ ਚਲਾ ਰੱਖਿਆ, ਓਪਨ ਵੀਜ਼ਾ ਆਊਗਾ, ਓਪਨ ਵੀਜ਼ਾ ਆਊਗਾ। ਆ ਵੀ 6-7 ਮਹੀਨੇ ਟੱਪ ਗਏ ਉਹਦੇ ਵੀਜ਼ੇ ਦੇ, 2 ਸਾਲ ਦਾ ਵੀਜ਼ਾ ਗਾ, ਕੰਮ ਉਹਨੂੰ 'ਚ ਕੁਛ ਵੀ ਨਹੀਂ ਕੀਤਾ ਬਾਈ। ਤੇ ਹੁਣ ਵਕੀਲ ਦੇ ਲਾਰਿਆਂ 'ਚ ਉਹਨੂੰ ਸਮਝਾਇਆ ਸੀ ਕਿ ਵਕੀਲ ਤਾਂ ਬਈ ਐਂ ਕਰਦੇ ਹੁੰਦੇ ਨੇ, ਤੈਨੂੰ ਕੋਈ ਓਪਨ ਵੀਜ਼ਾ ਨਹੀਂ ਦੇਣਾ, ਤੂੰ ਇਸ 'ਤੇ ਕੰਮ ਕੁੰਮ ਲੱਭ ਲਾ। ਤੇ ਕੰਮ ਕਰਨਾ ਆਉਂਦਾ ਨਹੀਂ ਬਈ ਹੁਣ। ਤੇ ਹੁਣ ਵਿਚਾਰੇ ਨਾਲ ਕੱਲ੍ਹ ਦੁਕਾਨ 'ਤੇ ਪੁੱਛ ਪੁਛਾ ਕੇ ਵਾਲ ਕੱਟਣ ਵਾਲੀ ਦੁਕਾਨ 'ਤੇ ਵਗ ਗਿਆ ਬਾਈ, ਕੋਈ ਕਿੰਨੇ ਮੰਗਦਾ ਸੀ, ਕੋਈ ਕਿੰਨੇ ਮੰਗਦਾ ਸੀ। ਫਿਰ ਫੇਸਬੁੱਕ ਤੋਂ ਦੇਖ ਕੇ ਨਾ ਕਿਸੇ ਦੇ ਘਰੇ ਵਗ ਗਿਆ ਉਹ, ਵੀ ਘਰੇ ਵਾਲ ਕਟਿੰਗ ਕਰਦੇ ਨੇ ਬਾਈ, ਉਹਦੇ ਘਰੇ ਵਗ ਗਿਆ। ਹੁਣ ਵਿਚਾਰਾ ਨਰਮ ਤਾਂ ਹੈਗਾ ਦੇਸੀ ਬੰਦਾ, $60 ਲੈ ਲਏ ਉਹ ਤੋਂ ਘਰੇ, ਤੇ ਨਾਲੇ ਬਈ ਵਾਲ ਉਹਦੇ ਐਡੇ ਐਡੇ ਕੁ ਕਰਤੇ ਜਮੀ ਛੋਟੇ, ਵਿਚਾਰਾ ਪਰਨਾ ਬੰਨੀ ਫਿਰਦਾ। ਤੇ ਸੁਨੇਹਾ ਤਾਂ ਇਹੀ ਆ ਵੀਰੋ, ਇੱਕ ਤਾਂ ਬਾਈ ਦੇ ਪੈਸੇ ਲੱਗ ਗਏ, ਦੂਜਾ ਜ਼ਮੀਨ ਗਹਿਣੇ ਟਿਕ ਗਈ ਬਾਈ ਦੀ ਸਾਰੀ। ਤੇ ਹੁਣ ਕੋਈ 30,000 ਤਾਂ ਹੈ ਨਹੀਂ ਬਈ, 30 ਲੱਖ ਹੈਗਾ ਵੀ ਜ਼ਮੀਨ ਛੁੱਟ ਜੂ। ਤੇ ਨਾਲੇ ਤਾਂ ਬੁੜਾ ਬੁੜੀ ਔਖੇ ਹੋਏ ਬਾਈ, ਰੋਟੀ ਚੰਗੀ ਖਾਂਦੇ ਸੀਗੇ।
ਜ਼ਮੀਨ ਤਾਂ ਯਾਰ 4 ਕਿੱਲੇ ਬਹੁਤ ਹੁੰਦੇ ਨੇ ਯਾਰ, ਇਹ ਇੰਨੀ ਗਹਿਣੇ ਰੱਖਣ ਦੀ ਤਾਂ ਲੋੜ ਹੀ ਨਹੀਂ।
ਅੱਜ ਦੇ ਟਾਈਮ 'ਚ ਬਈ ਆ ਹੁਣ ਬਈ 30 ਉਹ ਵੇਚਣੀ ਪਊਗੀ ਕਿੱਲਾ ਜੇ ਛਡਾਉਣਾ, 3 ਕਿੱਲੇ ਜੇ ਤੈਂ 4 ਕਿੱਲਿਆਂ 'ਚੋਂ ਛਡਾਉਣੀ ਆ, 30 ਲੱਖ ਵਾਪਸ ਦੇਣਾ ਤਾਂ ਕਿੱਲਾ ਵੇਚਣਾ ਪਊਗਾ, 3 ਕਿੱਲੇ ਫੇਰ ਬਚਣਗੇ ਬਾਈ ਉਹ।
ਕੰਮ ਕਰਨਾ ਜੇ ਮਤਲਬ ਵੈਸੇ ਕਰਾਉਣੀ ਹੈ ਕੰਮ ਕਰਕੇ ਤਾਂ ਬੰਦੇ ਨੂੰ ਫੁੱਲ ਟਾਈਮ ਕੰਮ ਕਰਨਾ ਪਊ।
ਕੰਮ ਤਾਂ ਯਾਰ ਕੰਮ ਕਰਕੇ ਰੌਲਾ, ਫੁੱਲ ਟਾਈਮ ਕੰਮ ਵੀ ਕਰਨਾ ਪਊਗਾ ਤਾਂ ਵੀਜ਼ਾ ਫੇਰ ਖਤਮ ਹੁੰਦਾ ਬਾਈ, LMI ਫੇਰ ਲੈਣੀ ਪਊਗੀ, ਫੇਰ LMI ਵਾਲੇ 15 ਲੱਖ ਫੇਰ ਮੰਗ ਲਾਦੇ ਉਰੇ, ਕਹਿੰਦੇ 15 ਲੱਖ ਲਿਆਓ ਜੀ ਤੁਹਾਨੂੰ LMI ਦਿੰਦੇ ਹਾਂ। ਹੁਣ ਵਿਚਾਰਾ LMI ਵਧਵਾਊਗਾ ਕਿ ਵੀਜ਼ਾ ਵਧਵਾਊ, ਘਰ ਵਾਲਿਆਂ ਨੂੰ 30 ਲੱਖ ਦੇਊਗਾ। ਹੁਣ ਬਈ ਨਾਲੇ ਤਾਂ ਬੰਦਾ ਆਪ ਫਾਹੇ 'ਤੇ ਟੰਗ ਗਿਆ, ਇੱਕ ਤਰ੍ਹਾਂ ਦਾ ਬੰਦਾ ਆਪ ਫਾਹੇ 'ਤੇ ਟੰਗ ਗਿਆ ਉਰੇ ਆ ਕੇ, ਕਿਉਂ ਕੰਮ ਹੈ ਨਹੀਂ ਬਈ, ਖਰਚਾ ਹੈਗਾ। ਤੇ ਰਹਿੰਦਾ ਖੂੰਹਦਾ ਬਈ ਪਿੱਛੇ ਜਿਹੜੇ ਮਾਂ ਪਿਓ ਸੀ ਦੋਨੇ, ਉਹਨਾਂ ਦੀ ਜ਼ਿੰਦਗੀ ਵੀ ਮਿੱਟੀ ਬਦੀਨ ਕਰਤੀ। ਜਿਹੜੇ 4 ਕਿੱਲਿਆਂ 'ਤੇ ਸੌਖੀ ਰੋਟੀ ਖਾਂਦੇ ਸੀ ਬਾਈ, ਉਹ ਵੀ ਉਹਨਾਂ ਦੀ ਰੋਟੀ ਗਈ ਹੱਥੋਂ। 4 ਕਿੱਲੇ ਗਹਿਣੇ ਟਿਕ ਗਏ ਜੱਟ ਦੇ ਯਾਰ, ਖਾਊਗਾ ਕੀ, ਉਸੇ 'ਚ ਤਾਂ ਆਮਦਨ ਸੀ ਬਾਈ। ਤਾਂ ਇੱਕ ਵੀਰੋ ਇਹ ਸੁਨੇਹਾ ਗਾ, ਤੁਸੀਂ ਦੇਖ ਕੇ ਆਇਆ ਕਰੋ ਉਰੇ। ਉਹ ਬੰਦਾ ਤਾਂ ਆਵੇ ਨਾ ਜਿਹੜਾ ਪਿੰਡ ਵਾਲਾ ਐਂ ਸੋਚਦਾ ਮੈਂ ਐਂ ਕਰ ਦੂੰਗਾ, ਐਂ ਕਰ ਦੂੰਗਾ। ਬਾਈ ਬੰਦਾ ਉਹ ਆਵੇ ਜਿਹੜਾ ਬਾਹਰ ਅੰਦਰ ਗਿਆ ਗਾ, ਦੁਨੀਆਂਦਾਰੀ ਦਾ ਪਤਾ। ਜਿਹੜਾ ਟੱਪਿਆ ਨਹੀਂ ਬਾਈ, ਮੇਰੇ ਵਰਗਾ ਬੁਢਲਾਡਾ, ਐਗਜੈਂਪਲ ਤੌਰ 'ਤੇ ਦੱਸ ਦਿੰਦੇ ਹਾਂ, ਮੇਰੇ ਵਰਗਾ ਕੋਈ ਹੁੰਦਾ ਪਿੰਡਾਂ 'ਚ ਉੱਠ ਕੇ ਬਾਈ, ਟੱਪਿਆ ਕਿਤੇ ਬੁਢਲਾਡਾ ਨਹੀਂ ਹੁੰਦਾ, ਘਰ ਦੇ ਉਹਨੂੰ ਵੇਚ ਕਿੱਲਾ ਕੁੱਲਾ ਬਾਈ ਵੇਚ ਕੇ, ਹੁਣ ਅੱਜ ਕੱਲ੍ਹ ਕਿਹਦੇ ਕੋਲੇ ਪੈਸੇ ਹੁੰਦੇ ਨੇ, ਉਰਾ ਪਰਾਂ ਤੋਂ ਚੱਕਦੇ ਨੇ, ਵਿਆਜ 'ਤੇ ਲੋਨ ਚੱਕਦੇ ਨੇ ਬਾਈ, ਵੇਚ ਕੇ ਕਨੇਡਾ ਭੇਜਦਾ ਪਿਆ। ਕਨੇਡਾ ਉਰੋਂ ਜਦੋਂ ਟੱਪਿਆ ਉਹ, ਪਹਿਲੀ ਤੁਸੀਂ ਉਹਨੂੰ ਜਾਣ ਤਾਂ ਬੁਢਲਾਡੇ ਤੋਂ ਪਰਾਂ ਨਹੀਂ ਦਿੱਤੇ, ਆਪਦੇ ਡਿਸਟ੍ਰਿਕਟ ਤੋਂ, ਮਾਨਸਾ ਤੋਂ, ਅਤੇ ਉਹ ਕਨੇਡਾ ਆ ਗਿਆ। ਕਨੇਡਾ ਆ ਕੇ ਕਿਹੜੇ ਰੰਗ ਲਾਊਗਾ ਬਾਈ ਉਹ? ਬਾਈ ਉਰੇ ਬੰਦਾ ਉਹ ਚਾਹੀਦਾ ਜਿਹੜਾ ਤੁਰੇ ਜਾਂਦੇ ਦਾ ਮੁੱਲ ਪਾ ਦਦਾ ਵੀ ਬੰਦਾ ਵਿਕ ਗਿਆ। ਉਰੇ ਬੰਦੇ ਹੁਸ਼ਿਆਰ ਤੋਂ ਹੁਸ਼ਿਆਰ ਚਾਹੀਦੇ ਨੇ ਬਾਈ। ਇੱਕ ਬੇਨਤੀ ਆ, ਜਿਹੜੀਆਂ ਦੇਸੀ ਕੁੜੀਆਂ ਨੇ ਜਮਾਂ ਨੋਰਮਲ ਬਈ, ਕਿਤੇ ਉਹ ਗਈਆਂ ਤਾਂ ਇਕੱਲੀਆਂ ਪਟਿਆਲੇ ਨਹੀਂ ਹੈਗੀਆਂ, ਆਪਣੇ ਜ਼ਿਲ੍ਹੇ ਤੋਂ ਬਾਹਰ ਬਈ ਪੇਪਰ ਦੇਣ, ਨਾਲ ਘਰ ਦੇ ਜਾਂਦੇ ਨੇ, ਬੱਸ 'ਤੇ ਇਕੱਲੀ ਨਹੀਂ ਚੜ੍ਹਨ ਦਿੱਤੀ। ਉਹ ਕੁੜੀਆਂ ਨੂੰ ਖਾਸ ਕਰਕੇ ਨਾ ਭੇਜਿਆ ਕਰੋ, ਨਾ ਮੁੰਡਿਆਂ ਨੂੰ। ਉਰੇ ਉਹ ਚਾਹੀਦੇ ਨੇ ਬਈ ਜਿਹੜੇ ਜਮਾਂ ਛਟੇ ਹੁੰਦੇ ਨੇ, ਵੀ ਪਤਾ ਹੁੰਦਾ ਬਈ ਦੁਨੀਆਂਦਾਰੀ ਦਾ ਵੀ ਕਿੱਥੋਂ ਕੀ ਮਿਲਣਾ। ਅਤੇ ਇਹੀ ਬੇਨਤੀ ਆ ਬਈ, ਉਹ ਬੰਦੇ ਦਾ ਬਹੁਤ ਦੁੱਖ, ਸਟੋਰੀਆਂ ਤਾਂ ਹੋਰ ਵੀ ਨੇ, ਕਹਾਣੀਆਂ ਉਰੇ ਬਹੁਤ ਬੰਦੇ ਮਿਲਦੇ ਨੇ ਬਈ। ਉਹ ਬੰਦੇ ਦਾ ਦੁੱਖ ਸੁਣ ਕੇ ਸੱਚੀ ਰੋਣਾ ਆ ਜਾਂਦਾ ਵੀ ਯਾਰ ਜ਼ਿੰਦਗੀ ਦੇਖ ਲੈ ਕੀ ਖੇਡ ਖੇਡ ਗਈ, ਚੰਗੀ ਭਲੀ ਰੋਟੀ ਖਾਂਦੇ ਸੀਗੇ, ਅੱਜ ਦੁਖੀ ਹੋ ਗਈ, ਨਾਲੇ ਤਾਂ ਮਾਂ ਪਿਓ ਨੂੰ ਅਤੇ ਨਾਲੇ ਆਪ ਨੂੰ ਬਈ।
ਉਹ ਯਾਰ ਪਤਾ ਕੀ ਆ, ਜ਼ਮੀਨ ਇਹੀ ਚੀਜ਼ ਆ ਵੀ ਬਹੁਤ ਇਹਦਾ ਰੇਟ ਉੱਪਰੇ ਜਾਂਦਾ, ਵੀ ਚਾਹੇ ਘਰ ਆ ਚਾਹੇ ਦੂਸਰਾ ਲੈਂਡ ਆ, ਹੈ ਨਾ।
ਹਾਂ, ਇਹ ਤਾਂ
ਉਹਨੇ ਮਤਲਬ ਯਾਰ ਗਲਤੀ ਕਰੀ ਵੀ ਉਹਨੂੰ ਜ਼ਮੀਨ ਨਹੀਂ ਕਰਨੀ ਚਾਹੀਦੀ ਸੀ।
ਗਹਿਣੇ ਨਹੀਂ ਕਰਨੀ ਚਾਹੀਦੀ ਅੱਜ ਦੇ ਟਾਈਮ।
ਨਹੀਂ
ਨਹੀਂ, ਸਾਡੇ ਪਿੰਡੋਂ ਵੀ ਆਉਂਦੇ ਨੇ ਬਹੁਤ, ਵੇਚ ਵੇਚ ਕੇ, ਉਹਨੇ ਤਾਂ ਗਹਿਣੇ ਕਰੀਏ, ਵੇਚ ਵੇਚ ਕੇ ਆਉਂਦੇ ਨੇ। ਅੱਜ ਦੁਨੀਆ ਦੇ ਵਿੱਚ ਬਈ ਸਾਰੀਆਂ ਚੀਜ਼ਾਂ ਵੱਧ ਸਕਦੀਆਂ ਨੇ, ਇੱਕੋ ਚੀਜ਼ ਨਹੀਂ ਵੱਧ ਸਕਦੀ ਜਿਹੜੀ ਆ ਧਰਤੀ। ਧਰਤੀ ਦਾ ਮੁੱਲ ਹੁਣ ਦਿਨੋਂ ਦਿਨ ਧਰਤੀ ਘਟੀ ਜਾਂਦੀ ਆ ਲੋਕ, ਕਿਉਂਕਿ ਉਹਨੂੰ ਬਿਲਡਿੰਗਾਂ 'ਚ ਰੋਕੀ ਜਾਂਦੇ ਨੇ, ਫੈਕਟਰੀਆਂ 'ਚ। ਜਿਹੜੀ ਉਪਜਾਊ ਜ਼ਮੀਨ ਆ ਬਾਈ, ਉਹਦਾ ਰੇਟ ਵਧਣਾ ਹੀ ਵਧਣਾ ਗਾ। ਇਹਨੂੰ ਸਾਂਭ ਕੇ ਰੱਖ ਲਓ ਮਿੱਤਰੋ, ਕੰਮ ਆਊਗੀ। ਅਤੇ ਮੈਂ ਵੀ ਆਇਆ ਗਾ, ਮੈਂ ਵੀ ਪਛਤਾਉਣਾ ਉਰੇ ਆ ਕੇ, ਐਦੂ ਚੰਗਾ ਤਾਂ ਬਈ।
ਯਾਰ ਇਹਦਾ ਤਾਂ ਐਵੇਂ ਆ ਵੀ ਜਿਵੇਂ ਮੰਨ ਲਓ ਆਪਾਂ ਨੇ 15-20 ਸਾਲ ਵੇਟ ਕਰ ਲਿਆ, ਮਤਲਬ ਆਪਾਂ ਔਖੇ ਸੌਖੇ ਕੱਢ ਲਿਆ, ਇਹਨੇ 15-20 ਸਾਲ ਬਾਅਦ ਯਾਰ ਮਤਲਬ ਕਰੋੜਾਂ 'ਚ ਜਾਣੀ ਹੈ, ਕਰੋੜਾਂ 'ਚ ਜਾਣੀ ਹੈ।
ਹੂੰ ਹੂੰ ਸਿਉਣਾ ਬਣ ਜਾਣਾ, ਗੱਲ ਖਤਮ, ਸਿਉਣਾ ਬਣ ਜੂ ਇਹ ਤਾਂ ਯਾਰ।
ਉਹ ਜਿੰਨੇ ਇੰਨੇ ਟਾਈਮ 'ਚ ਤੁਸੀਂ ਉਰੇ ਕਮਾ ਨਹੀਂ ਸਕਦੇ ਉਹਨੇ।
ਨਹੀਂ ਕਮਾ ਸਕਦੇ ਬਾਈ।
ਵੇਚ ਕੇ ਚਾਹੇ ਘਰ ਪਾਇਓ, ਚਾਹੇ ਗੱਡੀ ਲਿਓ, ਹੈ ਨਾ, ਜੋ ਮਰਜ਼ੀ ਕਰਿਓ।
ਹੂੰ
ਕਿੱਥੇ ਯਾਰ ਗਹਿਣੇ ਰੱਖ ਰਹੇ ਨੇ 30 ਲੱਖ 'ਚ, ਦੱਸ।
ਤੇ ਰੱਖਿਆ ਨਾ ਕਰੋ ਬਾਈ। ਬਾਕੀ ਮੈਂ ਆਪਦੀ ਹਾਂ, ਬਾਕੀ ਬਈ ਅਗਲੀ ਸਟੋਰੀ ਦੇ ਵਿੱਚ, ਸੋਰੀ, ਅਗਲੀ ਵੀਡੀਓ ਦੇ ਵਿੱਚ ਮੈਂ ਆਪਦੀ ਸਟੋਰੀ ਦੱਸੂੰਗਾ ਵੀ ਮੈਂ ਕਿਵੇਂ ਆਇਆ, ਕੀ ਬਣਿਆ, ਅੱਜ ਕਿੱਦਾਂ ਦਾ ਮਹਿਸੂਸ ਹੋ ਰਿਹਾ, ਚੰਗਾ ਜਾਂ ਬੁਰਾ।
ਉਹ ਵੀ ਇਕੱਠੇ ਹੀ ਚਾਰ।
ਤੇ ਸਾਡੀ ਅਗਲੀ ਵੀਡੀਓ ਦੇਖਣਾ ਨਾ ਭੁੱਲਿਓ ਬਾਈ ਜੀ। ਤੁਸੀਂ ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਤੇ ਕਮੈਂਟ ਵੀ ਕਰਿਆ ਕਰੋ। ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਜੇ ਸਾਡੇ 'ਚ ਕੋਈ ਗਲਤੀ ਹੁੰਦੀ ਹੈ ਬਾਈ, ਇਹ ਤੇ ਵੀਡੀਓ ਬਣਾਓ ਤਾਂ ਦੱਸਿਆ ਕਰੋ। ਅਗਲੀ ਵੀਡੀਓ ਅਸੀਂ ਬਣਾਉਣੀ ਹੈ ਬਾਈ ਜੀ ਮੇਰੀ ਖੁਦ ਦੀ ਸਟੋਰੀ ਤੇ ਪੂਰੀ ਐ, ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਣੀ ਵੀ ਮੈਨੂੰ ਕਿੱਦਾਂ ਦਾ ਮਹਿਸੂਸ ਹੋਇਆ। ਤੇ ਫਿਰ ਮਿਲਦੇ ਅਗਲੀ ਵੀਡੀਓ 'ਚ ਬਾਈ ਜੀ। ਤੇ ਉਦੋਂ ਗਾਹਾਂ ਇਹਦਾ ਵੀ ਦਰਦ ਸੁਣਾਂਗੇ ਬਾਈਆਂ ਦਾ, ਕਿਉਂਕਿ ਉਰੇ ਦਰਦਾਂ ਦੀਆਂ ਕਹਾਣੀਆਂ ਨੇ। ਠੀਕ ਹੈ ਬਾਈ ਜੀ, ਅਗਲੀ ਵੀਡੀਓ 'ਚ ਫਿਰ।